ਫਰਿੱਜ ਤੋਂ AC ਬਣਾਵਾਂਗੇ। ਫਰਿੱਜ ਅੱਜ ਆਪਣੇ ਕੋਲੇ ਆਮ ਘਰਾਂ ਦੇ ਵਿੱਚ ਫਰਿੱਜ ਹੁੰਦੇ ਆ, ਜੇਕਰ ਤੁਹਾਡੇ ਘਰੇ ਵੀ ਫਰਿੱਜ ਹੈਗਾ ਤਾਂ ਤੁਸੀਂ ਵੀ AC ਬਣਾ ਸਕਦੇ ਹੋ ਬਿਲਕੁਲ ਆਰਾਮ ਦੇ ਨਾਲ, ਬਿਲਕੁਲ ਤੁਸੀਂ ਆਪਣੇ ਹੱਥੀਂ। ਥੋੜ੍ਹੇ ਜਿਹੇ ਸਮਾਨ ਦੀ ਲੋੜ ਪੈਂਦੀ ਹੈ, ਬਿਲਕੁਲ ਥੋੜ੍ਹੇ ਜਿਹੇ, ਸਸਤਾ ਜਿਹਾ ਪੈਂਦਾ ਹੈ। ਮਸਾਂ ਕੁ ਮੈਨੂੰ 100 ਕੁ ਰੁਪਏ ਦਾ ਉਹ ਸਮਾਨ ਮਿਲਿਆ ਬਾਜ਼ਾਰ ਦੇ ਵਿੱਚੋਂ। ਸਮਾਨ ਦਿਖਾਵਾਂਗੇ ਸਭ ਤੋਂ ਪਹਿਲਾਂ, 100-150 ਰੁਪਏ ਦਾ ਹੋਊਗਾ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਥੋੜ੍ਹਾ ਜਿਹਾ ਕੈਮਰਾ ਥੱਲੇ ਮਾਰਨ। ਜਿਹੜੀ ਚੀਜ਼ ਆਪਾਂ ਇਹਦੇ ਵਿੱਚ ਲੱਗਣ ਵਾਲੀ ਆ, ਉਹ ਇੱਕ ਤਾਂ ਹੈਗਾ ਐਗਜ਼ੌਸਟ ਫੈਨ। ਇਹ ਤੁਹਾਨੂੰ ਕਿੱਥੋਂ ਮਿਲੂਗਾ? ਇਹ ਕੰਪਿਊਟਰ ਵਾਲੇ ਦੇ ਮਿਲੂਗਾ ਐਗਜ਼ੌਸਟ ਫੈਨ ਤੇ ਨਾਲ ਇਹਦਾ ਅਡਾਪਟਰ 100 ਰੁਪਏ ਦਾ ਮਿਲਦਾ, ਇਹ ਕੰਪਿਊਟਰ ਵਾਲਿਆਂ ਤੋਂ ਮਿਲਦਾ ਹੈ। ਉਸ ਤੋਂ ਬਾਅਦ ਇਹਦੇ ਨਾਲ ਆਪਾਂ ਨੂੰ ਇੱਕ AC ਨੂੰ ਔਨ ਆਫ the button, ਕਿਉਂਕਿ ਇਹ AC ਨੂੰ ਔਨ ਆਫ ਕਰਨ ਵਾਲਾ ਬਟਨ ਚਾਹੀਦਾ ਆਪਾਂ ਨੂੰ ਇੱਕ। ਇੱਕ ਇਸ ਅਡਾਪਟਰ ਨੂੰ ਦੂਜੀ ਤਾਰ ਦੇ ਨਾਲ ਜੋੜਨ ਵਾਲੇ ਆਪਾਂ ਨੂੰ ਇਹ ਪਲੱਗ ਚਾਹੀਦਾ। ਇਹ ਐਦਾਂ ਕਰਕੇ ਇਹਦੇ ਨਾਲ ਦੂਜੀ ਤਾਰ ਲੱਗ ਜੂਗੀ, ਉਹ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਉਸ ਤੋਂ ਬਾਅਦ ਆਪਾਂ ਨੂੰ ਔਜ਼ਾਰ ਕਿਹੜੇ ਕਿਹੜੇ ਚਾਹੀਦੇ ਨੇ? ਔਜ਼ਾਰ ਆਪਾਂ ਨੂੰ ਇੱਕ ਤਾਂ ਆਹ ਚਾਹੀਦਾ, ਕਟਰ ਚਾਹੀਦਾ, ਇੱਕ ਹਥੌੜੀ ਚਾਹੀਦੀ ਆ, ਇੱਕ ਪੇਚਕਸ ਚਾਹੀਦਾ, ਇੱਕ ਆਪਣਾ ਪੇਚਕਸ, ਇੱਕ ਪਲਾਸ ਚਾਹੀਦਾ, ਇੱਕ ਆਪਾਂ ਨੂੰ ਇਹ ਮਾਰਕਰ ਚਾਹੀਦਾ, ਜਿਹਦੇ ਨਾਲ ਆਪਾਂ ਮਿਣ ਕੇ ਇਹ ਜਿਹੜੀ ਕਾਰਵਾਈ ਆਪਾਂ ਕਰਾਂਗੇ ਉਹ ਚੀਜ਼। ਉਸ ਤੋਂ ਬਾਅਦ ਨਾ ਜਿਹੜਾ ਕੰਮ ਦਾ ਜਿਹੜਾ ਸਟਾਰਟਿੰਗ ਹੈ, ਸ਼ੁਰੂਆਤ ਹੈ, ਉਹ ਉੱਥੋਂ ਕਰਾਂਗੇ, ਕਿਉਂਕਿ ਡਰਾਇਰ ਦੀ ਆਪਾਂ ਨੂੰ ਲੋੜ ਉੱਥੇ ਪਊਗੀ। ਜਦੋਂ ਆਪਾਂ ਕੰਮ ਸ਼ੁਰੂ ਕਰਾਂਗੇ, ਇਹ ਸਭ ਤੋਂ ਪਹਿਲਾਂ ਆਪਾਂ ਡਰਾਇਰ ਹੀ ਚਲਾਵਾਂਗੇ। ਦੋਸਤੋ, ਥੋੜ੍ਹਾ ਜਿਹਾ ਪ੍ਰੋਸੀਜਰ ਹੈ। ਜੇ ਤੁਸੀਂ ਆਪਣੇ ਘਰੇ ਇਹ ਚੀਜ਼ ਬਣਾਓਗੇ ਨਾ, ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ ਫਰਿੱਜ ਟੂ AC, ਤਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਓ, ਬਿਲਕੁਲ ਸਕਿੱਪ ਨਾ ਕਰਿਓ, ਥੋੜ੍ਹੀ ਵੀ ਸਕਿੱਪ ਨਾ ਕਰਿਓ, ਸਾਰੀ ਦੇਖਿਓ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਇਹਦੇ ਬਾਰੇ ਪਤਾ ਲੱਗ ਸਕੇ। ਤੇ ਜੇਕਰ ਤੁਸੀਂ ਘਰੇ ਬਣਾਉਣਾ ਚਾਹੁੰਦੇ ਹੋ ਤਾਂ ਦੋਸਤੋ, ਇਹ ਜਿਹੜਾ ਪੂਰਾ ਜਿਹੜਾ ਅੱਜ ਆਪਾਂ ਤੁਹਾਡੇ ਸਾਹਮਣੇ ਪੂਰਾ ਇਹਨੂੰ ਕਹਿ ਦਈਏ ਆਪਾਂ ਵੀ ਐਕਸਪੈਰੀਮੈਂਟ, ਜਿਹੜਾ ਪੂਰਾ ਐਕਸਪੈਰੀਮੈਂਟ ਕਰਾਂਗੇ, ਇਹ ਬਿਲਕੁਲ ਦੇਸੀ ਤਰੀਕੇ ਦੇ ਨਾਲ ਬਿਲਕੁਲ ਸਿੱਧਾ ਸਾਦਾ ਸਮਝਾਵਾਂਗੇ ਤਾਂ ਕਿ ਤੁਹਾਡੀ ਸਮਝ ਦੇ ਵਿੱਚ ਆ ਸਕੇ। ਇਹਦੇ ਨਾਲ ਤੁਸੀਂ ਇੱਕ ਕਮਰੇ ਦੇ ਵਿੱਚ ਵਧੀਆ ਤਰੀਕੇ ਨਾਲ ਸੌਂ ਸਕਦੇ ਹੋ। ਅਗਰ ਤੁਸੀਂ ਇੱਕ ਕਮਰੇ ਨੂੰ ਠੰਡਾ ਕਰਨਾ, ਤੁਹਾਡਾ ਇਹ AC ਦਾ ਕੰਮ ਵੀ ਕਰੂਗਾ, ਤੁਹਾਡਾ ਇਹ ਫਰਿੱਜ ਦਾ ਕੰਮ ਵੀ ਕਰੂਗਾ। ਬਾਅਦ ਚੋਂ ਇਹ ਨਹੀਂ ਹੈ ਫਰਿੱਜ AC ਬਣ ਜਾਊ, ਮੁੜ ਕੇ ਫਰਿੱਜ ਨਹੀਂ ਰਹਿਣਾ। ਇਹ ਆਪਾਂ ਤੁਹਾਨੂੰ ਫਰਿੱਜ ਦਾ AC ਵੀ ਬਣਾਵਾਂਗੇ, ਉਸ ਤੋਂ ਬਾਅਦ ਇਹਨੂੰ ਫਰਿੱਜ ਵੀ ਰਹਿਣ ਦਿਆਂਗੇ। ਤਾਂ ਆਜੋ ਫਿਰ ਆਪਾਂ ਜਿਹੜਾ ਫਸਟ ਆਪਣਾ ਸਟੈਪ ਆ ਉਹ ਸ਼ੁਰੂ ਕਰਦੇ ਹਾਂ। ਕੈਮਰਾਮੈਨ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਥੋੜ੍ਹਾ ਜਿਹਾ ਨੇੜੇ ਆਉਣਾ। ਦੋਸਤੋ ਸੌਰੀ, ਮੈਂ ਇੱਕ ਢੱਕਣ ਵਿੱਚ ਰੱਖਤਾ ਸੀ, ਇਹ ਢੱਕਣ ਜ਼ਰੂਰੀ ਹੈ। ਇਹ ਜਦੋਂ ਆਪਾਂ ਦੁਬਾਰਾ ਫਰਿੱਜ ਨੂੰ AC ਤੇ ਬਣਾਤਾ, AC ਤੋਂ ਜਦੋਂ ਦੁਬਾਰਾ ਆਪਾਂ ਫਰਿੱਜ ਬਣਾਵਾਂਗੇ ਤਾਂ ਇਸ ਢੱਕਣ ਦੀ ਜ਼ਰੂਰਤ ਪੈਣੀ ਹੈ, ਕਿਉਂਕਿ ਇਹ ਢੱਕਣ ਲੱਗ ਕੇ ਹੀ ਦੁਬਾਰਾ ਇਹ ਫਰਿੱਜ ਬਣੂਗਾ। ਫਿਲਹਾਲ ਆਪਾਂ ਇਹਨੂੰ ਇੱਥੇ ਰੱਖ ਦਿੰਦੇ ਹਾਂ। ਦੋਸਤੋ, ਸਭ ਤੋਂ ਪਹਿਲੀ ਗੱਲ, ਇੱਥੇ ਆਪਾਂ ਨੇ ਇਸ ਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਆਪਾਂ ਇੱਥੇ ਲਾਵਾਂਗੇ ਜਿਹੜਾ ਸਿਸਟਮ ਲਾਉਣਾ, ਜਿਹੜਾ ਜਿੱਥੋਂ ਇਹ AC ਬਣ ਸਕੇ। ਸਭ ਤੋਂ ਪਹਿਲੀ ਵਾਰ ਇੱਥੇ ਆਪਾਂ ਸੈਂਟਰ ਦੇ ਵਿੱਚ ਇੱਕ ਡਰਾਇਰ ਦਾ ਮੋਰਾ ਮਾਰਾਂਗੇ ਆਰ ਪਾਰ। ਇਧਰੋਂ ਮੋਰਾ ਵੱਜ ਕੇ ਇਧਰਲੇ ਪਾਸੇ ਨਿਕਲੂਗਾ। ਇਹ ਕਿੱਥੇ ਜੇ ਨਿਕਲੂਗਾ, ਉਸ ਤੋਂ ਬਾਅਦ ਆਪਾਂ ਇਧਰੋਂ ਕਟਿੰਗ ਸ਼ੁਰੂ ਕਰਾਂਗੇ। ਤਾਂ ਦੋਸਤੋ, ਆਪਣਾ ਜਿਹੜਾ ਮੋਰਾ ਸੀ, ਇਹ ਵੱਜ ਚੁੱਕਿਆ। ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਪ੍ਰੋਸੈਸ ਸ਼ੁਰੂ ਹੋਊਗਾ, ਇਹ ਬਿਲਕੁਲ ਸੈਂਟਰ ਦੇ ਵਿੱਚ ਹੈ। ਅਗਲਾ ਪ੍ਰੋਸੈਸ ਆਪਣਾ ਇਹ ਹੈ ਵੀ ਆਪਾਂ ਮਿਣ ਕੇ ਨਾ ਇੱਥੇ ਨਿਸ਼ਾਨੀ ਲਾਵਾਂਗੇ ਸੈਂਟਰ ਦੇ ਵਿੱਚ ਬਿਲਕੁਲ। ਆਹ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ।
ਇਹ ਆਪਣੀ ਨਿਸ਼ਾਨੀ ਹੋ ਗਈ। ਆਪਾਂ ਇਹਦੇ ਵਿੱਚੋਂ ਵਿੱਚੋਂ ਕਟਿੰਗ ਕਰਨੀ ਹੈ। ਦੋਸਤੋ, ਇਹ ਐਕਸਪੈਰੀਮੈਂਟ ਸਿਰਫ ਉਹੀ ਆਪਣੇ ਘਰੇ ਕਰ ਸਕਦੇ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਇੰਟਰਸਟਿਡ ਨੇ, ਮਤਲਬ ਕਿ ਆਪਦੇ ਘਰੇ ਜੋ ਵੀ ਕੋਈ ਐਸੀ ਚੀਜ਼ ਪਈ ਆ ਜਿਹਦਾ ਆਪਾਂ ਘੱਟ ਇਸਤੇਮਾਲ ਕਰਦੇ ਹਾਂ ਤੇ ਉਸ ਨੂੰ ਆਪਾਂ ਕਿਸੇ ਹੋਰ ਤਰੀਕੇ ਨਾਲ ਵੀ ਯੂਜ਼ ਕਰ ਸਕਣਾ ਚਾਹੁੰਦੇ ਹੋਈਏ। ਤਾਂ ਦੋਸਤੋ, ਜਿਹੜਾ ਵੀਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਉਸ ਨੂੰ ਅਸੀਂ ਇਹ ਗਿਫਟ ਵੀ ਕਰਾਂਗੇ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੂਗਾ, ਉਸ ਨੂੰ ਅਸੀਂ ਗਿਫਟ ਵੀ ਕਰਾਂਗੇ। ਤੇ ਨਾਲ ਹੀ ਦੋਸਤੋ, ਵੈਸੇ ਬਹੁਤ ਹੀ ਵਧੀਆ ਚੀਜ਼ ਨਹੀਂ ਹੈ, ਪਰ ਜਿਹੜੇ ਇਹ 'ਚ ਇੰਟਰਸਟਿਡ ਨੇ ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ। ਦੇ ਨਾਲ ਬਿਲਕੁਲ ਬਿਲਕੁਲ ਪਰਫੈਕਟਲੀ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਮੋਰਾ ਨਿਕਲ ਚੁੱਕਿਆ ਹੈ। ਤਾਂ ਦੋਸਤੋ, ਹੁਣ ਆਪਾਂ ਜਿਹੜਾ ਇਹਦੀ ਕਟਿੰਗ ਕਰਨ ਲੱਗੇ ਹਾਂ। ਓਕੇ ਜੀ, ਓਕੇ। ਤਾਂ ਦੋਸਤੋ, ਜਿਹੜਾ ਆਪਣਾ ਇੱਕ ਪਰਫੈਕਟਲੀ ਜਿਹੜਾ ਮੋਰਾ ਸੀ ਉਹ ਪੂਰਾ ਹੋ ਚੁੱਕਿਆ। ਦੇਖੋ, ਇੱਥੇ ਤੱਕ ਪਹੁੰਚ ਚੁੱਕੇ ਆਪਾਂ ਇਧਰੋਂ, ਤੇ ਇਧਰੋਂ ਆਪਾਂ ਨਾ ਪੂਰਾ ਪੂਰਾ ਢੱਕਣ ਜਿਹੜਾ ਲੱਗਦਾ ਉਹ ਮਿਣ ਕੇ ਆਪਾਂ, ਲਾਡੀ ਢੱਕਣ ਚੱਕੀ, ਢੱਕਣ ਮਿਣ ਕੇ ਉਹਦੇ ਜਿੰਨੇ ਆਪਾਂ ਕਟਿੰਗ ਕਰ ਲਾਂਗੇ। ਦੇਖ ਲਾਡੀ, ਕਿੱਥੇ ਤੱਕ ਆਊਗਾ ਇਹ ਢੱਕਣ? ਹੋ ਗਿਆ। ਤੇ ਇਧਰੋਂ ਆ ਬਿਲਕੁਲ। ਹੁਣ ਨੈਕਸਟ ਸਟੈਪ ਆਪਣਾ ਇਹ ਹੈ ਕਿ ਆਪਾਂ ਨੇ ਇਹਦੇ ਉੱਪਰ ਐਗਜ਼ੌਸਟ ਫੈਨ ਫਿੱਟ ਕਰਨਾ ਹੈ। ਤੇ ਇਹ ਚੀਜ਼ਾਂ ਨੇ ਜਿਹੜੀਆਂ ਇਹਦੇ ਨਾਲ ਫਿਰ ਫਿੱਟ ਜਿਹੜਾ ਬੈਠ ਜੂਗਾ ਕੰਮ, ਥੋੜਾ ਜਿਹਾ ਪਰਫੈਕਟਲੀ ਕੰਮ ਬਣ ਜੂ ਆਪਣਾ। ਤਾਂ ਦੋਸਤੋ, ਇਹ ਆਪਾਂ ਜਿਹੜੀ ਤਾਰ ਦੇ ਵਿੱਚ ਕੰਟੀਨਿਊਟੀ ਹੈ, ਇਹ ਕੰਟੀਨਿਊਟੀ ਖਤਮ ਕਰਾਂਗੇ ਤਾਂ ਕਿ ਇਹਦੀ ਜਦੋਂ ਆਪਾਂ ਨੂੰ ਲੋੜ ਹੋਵੇ ਆਪਾਂ ਕੰਟੀਨਿਊਟੀ ਬਣਾ ਸਕੀਏ, ਕਨੈਕਸ਼ਨ ਦੇ ਸਕੀਏ, ਤੇ ਜਦੋਂ ਲੋੜ ਪਵੇ ਆਪਾਂ ਇਸ ਨੂੰ ਬੰਦ ਕਰ ਸਕੀਏ। ਇਹ AC ਬੰਦ ਕਰਨ ਦਾ ਸਵਿੱਚ ਹੈ ਤੇ AC ਬੰਦ ਕਰਨ ਲਈ ਆਪਾਂ ਇੱਕ ਅਲੱਗ ਤੋਂ ਸੁੱਚ ਲਾ ਰਹੇ ਹਾਂ ਤਾਂ ਕਿ ਜਦੋਂ ਆਪਾਂ ਨੂੰ ਜ਼ਰੂਰਤ ਪਵੇ ਆਪਾਂ AC ਚਲਾ ਲਈਏ ਤੇ ਜਦੋਂ ਜ਼ਰੂਰਤ ਪਵੇ AC ਆਪਾਂ ਬੰਦ ਕਰ ਦਈਏ। ਪਰਫੈਕਟਲੀ ਜਿਹੜਾ ਆਪਾਂ ਇਹ ਸਿਸਟਮ ਕਰ ਰਹੇ ਹਾਂ। ਤਾਂ ਦੋਸਤੋ, ਇਹ ਆਪਣਾ ਜਿਹੜਾ ਸ਼ੌਕਟ ਤਿਆਰ ਹੋ ਗਿਆ। ਆਪਾਂ ਇੱਕ ਤਾਰ ਫ੍ਰੀ ਵਿੱਚ ਦੀ ਐਂ ਕੋਲੋਂ ਦੀ ਇਸ ਤਰ੍ਹਾਂ ਟਪਾ ਦਾਂਗੇ ਤੇ ਇੱਕ ਆਪਾਂ ਨੇ ਕੰਟੀਨਿਊਟੀ ਖਤਮ ਕਰਨ ਵਾਸਤੇ ਅਲੱਗ ਕਰਤੀ। ਤੇ ਇਹਦੇ ਦੂਜੇ ਸਿਰੇ ਤੇ ਆਪਾਂ ਜਿਹੜਾ ਇੱਧਰ ਸਿਰਾ ਬਚਦਾ, ਇਸ ਸਿਰੇ ਤੇ ਜਿਹੜਾ ਆਹ ਸ਼ੌਕਟ ਆਪਾਂ ਇਹ ਦੂਜੇ ਸਿਰੇ ਤੇ ਆਪਾਂ ਫਿੱਟ ਕਰ ਦਾਂਗੇ। ਪਹਿਲਾਂ ਆਪਾਂ ਇਹਨੂੰ ਫਿੱਟ ਕਰ ਦਈਏ, ਇਹਨੂੰ ਫਿੱਟ ਕਰ।
ਦੋਸਤੋ, ਆਪਾਂ ਨੇ ਇਹਦੇ ਵਿੱਚ ਜਿਹੜੀ ਗਲੂ ਸਟਿਕ ਲਾਈ ਆ, ਉਹਦਾ ਇਸਤੇਮਾਲ ਇਸ ਕਰਕੇ ਕਰਿਆ ਤਾਂ ਕਿ ਜਿਹੜੀ ਇਹ ਖੱਡੇ ਦੇ ਵਿੱਚ ਜਿਹੜੀ ਪਾਈਪ ਹੈ, ਇਹ ਪ੍ਰੋਪਰਲੀ ਫਿੱਟ ਹੋ ਸਕੇ ਅਤੇ ਹਿੱਲੇ ਨਾ। ਇਹ ਆਪਾਂ ਅੰਦਰ ਬਾਹਰ ਦੋਨੋਂ ਸਾਈਡ ਕਰ ਸਕਦੇ ਹਾਂ ਤਾਂ ਕਿ ਬਿਲਕੁਲ ਫਿੱਟ ਰਹੇ, ਫਸਿਆ ਰਹੇ ਅਤੇ ਹਿੱਲੇ ਨਾ। ਉਸ ਤੋਂ ਬਾਅਦ ਆਪਾਂ ਨੇ ਐਗਜ਼ੋਸਟ ਫੈਨ ਇਹਦੀ ਬਾਹਰਲੀ ਸਾਈਡ ਲਾਉਣਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਲੱਗਦਾ ਦੇਖ ਚੁੱਕੇ ਹੋ ਜਾਂ ਦੇਖ ਰਹੇ ਹੋ। ਤਾਂ ਦੋਸਤੋ, ਜਿਹੜੇ ਸਕਰੂ ਨੇ ਉਹ ਇੱਦਾਂ ਨਹੀਂ ਜਾਂਦੇ, ਕਿਸੇ ਹੋਰ ਸਕਰੂ ਦੇ ਨਾਲ ਥੋੜ੍ਹੇ ਥੋੜ੍ਹੇ ਹਥੌੜੀ ਦੇ ਨਾਲ ਆਪਣਾ ਸਹੀ ਨਾਪ ਕੇ ਇਹਨਾਂ ਦੇ ਜਿਹੜੇ ਖਾਂਚੇ ਨੇ ਉਹ ਬਣਾ ਲਏ ਜਾਣ, ਥੋੜ੍ਹਾ ਥੋੜ੍ਹਾ ਮੋਰੇ ਕੱਢ ਲਏ ਜਾਣ ਤਾਂ ਕਿ ਜਿਹੜੇ ਸਕਰੂ ਨੇ ਆਸਾਨੀ ਨਾਲ ਫਿੱਟ ਹੋ ਜਾਣ, ਨਹੀਂ ਤਾਂ ਇੱਦਾਂ ਆਸਾਨੀ ਨਾਲ ਫਿੱਟ ਹੁੰਦੇ ਨਹੀਂ। ਜਦੋਂ ਸਾਰਾ ਕੁਝ ਰੈਡੀ ਹੋ ਜਾਏਗਾ, ਚੱਲਣ ਲਈ ਤਿਆਰ ਹੋ ਜਾਏਗਾ, ਤਾਂ ਆਪਾਂ ਇੱਕ ਨਿੱਕਾ ਜਿਹਾ ਟੈਸਟ ਕਰਾਂਗੇ। ਜਿਹੜਾ ਅਡਾਪਟਰ ਹੈ ਉਹ ਆਪਾਂ ਜਿਹੜਾ ਪਲੱਗ ਤਿਆਰ ਕੀਤਾ ਸੀ, ਇਹਨੂੰ ਸ਼ੀ ਮੇਲ, ਸੌਰੀ ਸ਼ੀ ਮੇਲ, ਪਤਾ ਨਹੀਂ ਇੱਦਾਂ ਕੁਛ ਇਹਨੂੰ ਪਲੱਗ ਦਾ ਨਾਮ ਵੀ ਹੈ। ਇਸ ਪਲੱਗ ਦੇ ਵਿੱਚ ਆਪਾਂ ਅਡਾਪਟਰ ਦਾ ਪਲੱਗ ਹੈ ਜਿਹੜਾ, ਅਡਾਪਟਰ ਨੂੰ ਵਿੱਚ ਪਾਵਾਂਗੇ ਅਤੇ ਇਹ ਜਿਹੜਾ ਤਾਰ ਹੈ ਇਸ ਨੂੰ ਆਪਾਂ ਕਰੰਟ ਦੇ ਵਿੱਚ ਲਾ ਕੇ ਆਪਾਂ ਇੱਕ ਵਾਰੀ ਐਗਜ਼ੋਸਟ ਚੱਲਦਾ ਦੇਖਾਂਗੇ। ਦੋਸਤੋ, ਜਿਹੜਾ ਐਗਜ਼ੋਸਟ ਦੇ ਵਿੱਚ ਆਪਾਂ ਨੇ ਨੀਲੀ ਤਾਰ ਦੇ ਵਿੱਚ ਇੱਕ ਸਵਿੱਚ ਲਾਇਆ ਇਹਨੂੰ ਬੰਦ ਕਰਨ ਵਾਲਾ, ਇਹ ਇਸ ਕਰਕੇ ਲਾਇਆ ਤਾਂ ਕਿ ਆਪਾਂ ਫਰਿੱਜ ਅਤੇ ਇਹ ਐਗਜ਼ੋਸਟ ਦੀ ਤਾਰ ਜਦੋਂ ਇਕੱਠੀ ਪਾਈਏ ਤਾਂ ਇਹ ਐਗਜ਼ੋਸਟ ਦੀ ਤਾਰ ਕੱਢੇ ਬਿਨਾਂ ਜਾਂ ਫਿਰ ਉੱਥੋਂ ਸਵਿੱਚ ਬੰਦ ਕਰੇ ਬਿਨਾਂ ਆਪਾਂ ਬਾਹਰੋਂ ਹੀ ਫਰਿੱਜ ਬੰਦ ਕਰਨ ਤੋਂ ਪਹਿਲਾਂ ਹੀ ਇਸ ਨੂੰ ਐਗਜ਼ੋਸਟ ਨੂੰ ਬੰਦ ਕਰ ਸਕੀਏ ਜਦੋਂ ਲੋੜ ਪਵੇ ਤਾਂ। ਉਸ ਤੋਂ ਬਾਅਦ ਦੋਸਤੋ, ਆਪਣਾ ਤੁਸੀਂ ਦੇਖ ਸਕਦੇ ਹੋ ਜਿਹੜਾ ਐਗਜ਼ੋਸਟ ਫੈਨ ਹੈ ਇਹ ਪੂਰਾ ਪ੍ਰੋਪਰ ਕੰਮ ਕਰ ਰਿਹਾ, ਬਿਲਕੁਲ ਚੱਲ ਰਿਹਾ, ਤੁਸੀਂ ਚੱਲਦਾ ਦੇਖ ਸਕਦੇ ਹੋ। ਆਪਣੀ ਜਿਹੜੀ ਯਾਨੀ ਕਿ ਆਪਾਂ 90% ਆਪਾਂ ਕਾਮਯਾਬ ਹੋ ਚੁੱਕੇ ਹਾਂ ਇਸ ਨੂੰ AC ਬਣਾਉਣ ਦੇ ਵਿੱਚ। ਉਸ ਤੋਂ ਬਾਅਦ ਅਗਲਾ ਜਿਹੜਾ ਸਟੈਪ ਆਪਣਾ ਉਹ ਇਹ ਰਹੇਗਾ ਕਿ ਆਪਾਂ ਐਗਜ਼ੋਸਟ ਨੂੰ ਬੰਦ ਕਰਕੇ ਅੰਦਰਲੀ ਸਾਈਡ ਆਪਾਂ ਢੱਕਣ ਲਾ ਦਾਂਗੇ। ਜਿਹੜਾ ਆਪਣੇ ਅੰਦਰਲੀ ਸਾਈਡ ਆਪਣਾ ਸਿਰਾ ਸੀ, ਹਲਕਾ ਜਿਹਾ ਪੋਲਾ ਜਿਹਾ ਢੱਕਣ ਲਾਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਫਰਿੱਜ ਦਾ ਢੱਕਣ ਬੰਦ ਕਰ ਦਾਂਗੇ ਅਤੇ ਫਰਿੱਜ ਦੀ ਤਾਰ ਪਾ ਕੇ ਫਰਿੱਜ ਨੂੰ ਔਨ ਕਰ ਦਾਂਗੇ ਤਾਂ ਕਿ 2-2.5 ਘੰਟੇ ਜਾਂ 1-1.5 ਘੰਟਾ ਫਰਿੱਜ ਦੇ ਵਿੱਚ ਚੰਗੀ ਤਰ੍ਹਾਂ ਜਿਹੜੀ ਬਰਫ਼ ਜਮਾਈ ਜਾ ਸਕੇ, ਜਿਹੜੇ ਆਪਣੇ ਡੋਂਗੇ ਧਰਦੇ ਆਪਾਂ ਉਸ ਨੂੰ ਚੰਗੀ ਤਰ੍ਹਾਂ ਠੰਡਾ ਕਰਿਆ ਜਾ ਸਕੇ। ਅਤੇ ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ 1-2 ਘੰਟਿਆਂ ਤੋਂ ਬਾਅਦ ਆਪਣਾ 1-1.5 ਘੰਟੇ ਤੋਂ ਬਾਅਦ ਆਪਣਾ ਅਗਲਾ ਸਟੈਪ ਇਹ ਰਹਿੰਦਾ ਕਿ ਆਪਾਂ ਬੋਚ ਕੇ ਜਿਹੜਾ ਉਹ ਢੱਕਣ ਹੈ, ਕਿਉਂਕਿ ਕੂਲਿੰਗ ਅੰਦਰ ਬਣ ਚੁੱਕੀ ਹੈ, ਭਾਫਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹ ਬੋਚ ਕੇ ਢੱਕਣ ਖੋਲਾਂਗੇ ਅਤੇ ਢੱਕਣ ਖੋਲ੍ਹਣ ਤੋਂ ਬਾਅਦ ਆਪਾਂ ਫਰਿੱਜ ਦਾ ਢੱਕਣ ਜਿਹੜਾ ਬੰਦ ਕਰ ਦਾਂਗੇ ਅਤੇ ਐਗਜ਼ੋਸਟ ਨੂੰ ਚਲਾ ਦਾਂਗੇ। ਦੋਸਤੋ, ਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਸ ਰਹੀਆਂ ਹੋਣਗੀਆਂ ਭਾਫਾਂ ਨਿਕਲਦੀਆਂ। ਇਹ ਭਾਫਾਂ ਉਹੀ ਕੂਲਿੰਗ ਹੈ ਜਿਸ ਨੇ ਆਪਣਾ ਜਿਹੜਾ ਰੂਮ ਹੈ ਉਹਨੂੰ ਠੰਡਾ ਕਰਨਾ। ਅਤੇ ਦੋਸਤੋ, ਆਪਾਂ ਇਸ ਨੂੰ ਓਨਾ ਚਿਰ ਆਪਾਂ ਚਲਾਵਾਂਗੇ ਜਿੰਨਾ ਚਿਰ, ਯਾਨੀ ਸਵੇਰ ਤੱਕ ਵੀ ਆਪਾਂ ਚਲਾ ਸਕਦੇ ਹਾਂ। ਖਾਸ ਕਰਕੇ ਦੋਸਤੋ, ਜਿਹੜਾ ਆਪਣਾ ਕੂਲਿੰਗ ਹੋਊਗੀ ਉਹ ਕੂਲਿੰਗ ਫਰਿੱਜ ਦੇ ਵਿੱਚੋਂ ਬਣੂਗੀ, ਪਰ ਜਿਹੜਾ ਇਹਦਾ ਦਰਵਾਜ਼ਾ ਰਹੇਗਾ ਜਿੱਥੇ ਆਪਾਂ ਬਰਫ਼ ਜਮਾਉਂਦੇ ਹਾਂ ਉਹਨੂੰ ਬੰਦ ਰੱਖਣਾ, ਕਿਉਂਕਿ ਜਿੰਨਾ ਚਿਰ ਉੱਥੇ ਬਰਫ਼ ਜਮੀ ਰਹੇਗੀ ਓਨਾ ਚਿਰ ਹੀ ਜਿਹੜੀ ਠੰਡੀ ਹਵਾ ਆਪਾਂ ਨੂੰ ਬਾਹਰ ਮਿਲ ਸਕੂਗੀ ਅਤੇ ਫਰਿੱਜ ਕੰਟੀਨਿਊਸ ਚੱਲਦਾ ਰਹਿਣਾ ਚਾਹੀਦਾ। ਦੋਸਤੋ, ਫਰਿੱਜ ਕੱਟ ਨਹੀਂ ਮਾਰਨਾ ਚਾਹੀਦਾ। ਇਹ ਕੂਲਿੰਗ ਆਪਾਂ ਨੂੰ ਇੱਕ ਹਲਕੀ ਹਲਕੀ ਠੰਡਕ ਦੇ, ਇਹ ਤਾਂ ਨਹੀਂ ਹੈ ਕਿ ਆਪਾਂ ਨੂੰ ਬਿਲਕੁਲ ਬਰਫ਼ ਜਮਾ ਦੇਗਾ, ਪਰ ਆਪਣੇ ਕਮਰੇ ਦੇ ਵਿੱਚ ਹਲਕੀ ਹਲਕੀ ਠੰਡਕ ਦੇਗਾ। ਅਤੇ ਦੋਸਤੋ, ਜਦੋਂ ਆਪਾਂ ਨੇ AC ਤੋਂ ਦੁਬਾਰਾ ਫਰਿੱਜ ਬਣਾਉਣਾ, ਤਾਂ ਆਪਾਂ ਉਹੀ ਢੱਕਣ ਵਾਪਸ ਲਾ ਦਾਂਗੇ ਅਤੇ ਆਪਣਾ ਇਹ ਫਿਰ ਤੋਂ AC ਤੋਂ ਜਿਹੜਾ ਫਰਿੱਜ ਬਣ ਜਾਏਗਾ। ਅਤੇ ਦੋਸਤੋ, ਇਹਨੂੰ ਆਪਾਂ ਰਾਤ ਨੂੰ ਯੂਜ਼ ਕਰ ਸਕਦੇ ਹਾਂ, ਦਿਨੇ ਆਪਾਂ ਇਹਨੂੰ ਐਜ ਏ ਫਰਿੱਜ ਯੂਜ਼ ਕਰ ਸਕਦੇ ਹਾਂ ਅਤੇ ਰਾਤ ਨੂੰ ਐਜ ਏ AC ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ। ਤਾਂ ਦੋਸਤੋ, ਇਹ ਸਾਰਾ ਸਟੈਪ ਤੁਸੀਂ ਦੇਖ ਚੁੱਕੇ ਹੋ। ਬਿਨਾਂ ਮਤਲਬ ਆਪਣਾ ਫਰਿੱਜ ਖਰਾਬ ਨਾ ਕਰ ਲੈਣਾ। ਅਗਰ ਇੰਟਰਸਟਡ ਹੋ ਤਾਂ ਹੀ ਇਹ ਸਟੈਪ ਚੱਕਣਾ।
ਮਿਹਨਤ ਮੇਰੀ, ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, 99155 58934।